ਜੇ ਤੂੰ ਨਾ ਧੋਖਾ ਕਰਦੀ, ਸ਼ਾਇਦ ਮੈਂ ਖੜ ਖੁੜ ਜਾਣਾ ਸੀ। ਉਹ ਜਿੰਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਜਿੰਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਆ ਪਤਾ ਹੁੰਦਿਆਂ ਨੀ ਮੈਂ ਯਾਰ ਧਾਰਿਆ, ਆ ਘੁੱਟ ਸਬਰਾਂ ਦੇ ਨੀ ਮੈਂ ਭਰਦਾ ਰਿਹਾ। ਨੀ ਕੀ ਕਰਾਂ, ਸਬਰਾਂ ਦਾ ਬੰਨ ਹੀ ਟੁੱਟ ਗਿਆ। ਜੇ ਬੰਨ ਨਾ ਟੁੱਟਦਾ, ਸਬਰ ਹੋਰ ਮੈਂ ਕਰ ਕੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਤੇ ਅੱਜ ਕੱਲ੍ਹ ਐਪ ਕਿਹੜਾ ਚੱਲਦਾ? ਇੰਸਟਾਗ੍ਰਾਮ। ਕੀ ਕਹਿੰਦਾ? ਨੀ ਦੇਖੀ ਇੰਸਟਾ ਉੱਤੇ ਉਹ ਕਿਸੇ ਨਾਲ ਸਟੋਰੀ, ਨੀ ਪਤਾ ਦੇਰ ਨਾ ਲੱਗਿਆ ਨੀ ਤੂੰ ਮਤਲਬ ਖੋਰੀ। ਪੈਂਤੀ ਲੱਖ ਵਾਲੀ। ਨੀ ਪਤਾ ਦੇਰ ਨਾ ਲੱਗਿਆ ਨੀ ਤੂੰ ਮਤਲਬ ਖੋਰੀ, ਦੇਖੀ ਇੰਸਟਾ ਉੱਤੇ ਉਹ ਕਿਸੇ ਨਾਲ ਸਟੋਰੀ। ਨੀ ਸ਼ੁਕਰ ਮਨਾ ਕੇ ਅੱਖਾਂ ਮੂਹਰੇ ਆਈ ਨਾ, ਜੇ ਮੂਹਰੇ ਹੁੰਦੀ ਕੰਨ ਤੇ ਚਪੇੜਾਂ ਧਰ ਤੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਛਾ, ਮੇਰੇ ਯਾਰ ਕੌਣ ਆ ਤੁਸੀਂ ਸਾਰੇ? ਕੀ ਕਹਿੰਦਾ? ਨੀ ਮੈਨੂੰ ਤੇਰੇ ਬਾਰੇ ਯਾਰਾਂ ਨੇ ਦੱਸ ਦਿੱਤਾ ਸੀ। ਅੱਛਾ, ਜਦੋਂ ਯਾਰ ਦਾ ਵੀ ਮਾੜਾ ਹੁੰਦਾ ਨਾ, ਜਦੋਂ ਉਹਨੂੰ ਪਤਾ ਲੱਗਦਾ ਵੀ ਇਹਦੇ ਨਾਲ ਧੋਖਾ ਹੋਊ, ਤਾਂ ਸਭ ਤੋਂ ਪਹਿਲਾਂ ਯਾਰ ਦੱਸਦਾ ਹੁੰਦਾ ਵੀ ਯਾਰ ਭਰਾ ਬਣ ਕੇ ਤੂੰ ਬਚ ਜਾ ਯਾਰ, ਇਧਰਲੇ ਪਾਸੇ ਸੰਭਲ ਜਾ। ਪਰ ਉਹਨੂੰ ਇੱਕ ਟਾਈਮ ਇਸ਼ਕ ਚ ਅੰਨ੍ਹਾ ਹੁੰਦਾ, ਉਹਨੂੰ ਲੱਗਦਾ ਹੁੰਦਾ ਵੀ ਕਿਤੇ ਮੇਰੇ ਤੇ ਜੈਲਸੀ ਕਰਦਾ, ਮੇਰੇ ਤੇ ਮੱਚਦਾ। ਨੀ ਮੈਨੂੰ ਤੇਰੇ ਬਾਰੇ ਯਾਰਾਂ ਨੇ ਦੱਸ ਦਿੱਤਾ ਸੀ, ਨੀ ਤੇਰੇ ਝੂਠ ਤੋਂ ਕੁੜਦਾ ਉਹ ਮਾਖਿਆ ਚੱਕ ਦਿੱਤਾ ਸੀ। ਨੀ ਪਿੰਡ ਹਰਰਾਏਪੁਰ ਵਾਲਾ ਬਿੰਦਰ ਤੇਰੇ ਨਾਲ ਖੜਿਆ, ਨੀ ਐਵੇਂ ਤੇਰੇ ਕਰਕੇ ਯਾਰਾਂ ਦੇ ਨਾਲ ਲੜ ਲੁੜ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਉਹ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ।